ਅੱਜ ਤੁਹਾਨੂੰ ਬਾਈ ਸਿੱਧੂ ਦੇ ਫਾਰਮ ਤੇ ਲੈ ਕੇ ਪਹੁੰਚੇ ਹਾਂ, ਪੰਜਾਬ ਸਟੱਡ ਫਾਰਮ ਤੇ, ਪਿੰਡ ਚੁੰਗਾਵਾਂ। ਬਹੁਤ ਹੀ ਟੌਪ ਦਾ ਬਾਈ ਨੇ ਫਾਰਮ ਬਣਾਇਆ ਤੇ ਜਿੰਨਾ ਸੋਹਣਾ ਫਾਰਮ ਬਣਾਇਆ, ਓਨੇ ਚੰਗੇ ਜਾਨਵਰ ਨੇ ਇਸ ਫਾਰਮ ਦੇ ਵਿੱਚ। ਬਹੁਤ ਚੰਗੀਆਂ ਟੌਪ ਦੀਆਂ ਘੋੜੀਆਂ ਅੱਜ ਤੁਹਾਨੂੰ ਇਸ ਵੀਡੀਓ 'ਚ ਦੇਖਣ ਨੂੰ ਮਿਲਣਗੀਆਂ ਮਿੱਤਰੋ। ਤੇ ਮੈਨੂੰ ਬਹੁਤ ਫੋਨ ਆਏ ਕਿ ਇਸ ਫਾਰਮ ਦੀ ਵੀਡੀਓ ਕਦੋਂ ਆ ਰਹੀ ਹੈ, ਤੇ ਅੱਜ ਤੁਹਾਡੇ ਸਾਹਮਣੇ ਮਿੱਤਰੋ ਲੈ ਕੇ ਆਇਆ ਪੰਜਾਬ ਸਟੱਡ ਫਾਰਮ ਦੀ ਵੀਡੀਓ, ਤੇ ਜਿੱਥੇ ਕਿ ਬਹੁਤ ਟੌਪ ਦੀ ਬਰੀਡ ਮਾਰਵਾੜੀ ਦੀ ਤੁਹਾਨੂੰ ਦੇਖਣ ਨੂੰ ਮਿਲੂਗੀ, ਕਿਉਂਕਿ ਜਿੰਨੀਆਂ ਵੀ ਇੱਥੇ ਘੋੜੀਆਂ ਨੇ ਸਾਰੀਆਂ ਪ੍ਰੂਵਨ ਸਟੈਲੀਅਨਸ ਦੀਆਂ ਨੇ ਤੇ ਪ੍ਰੂਵਨ ਘੋੜੀਆਂ ਨੇ ਮਿੱਤਰੋ। ਤੇ ਬਹੁਤ ਸੋਹਣੀ ਇੱਕ ਜੰਨਤ ਬਣਾਈ ਆ ਬਾਈ ਉਹਨਾਂ ਨੇ ਘੋੜਿਆਂ ਵਾਸਤੇ। ਇੱਕ ਨਵਾਂ ਆਈਡੀਆ ਲੈ ਕੇ ਇਹ ਫਾਰਮ ਤਿਆਰ ਕੀਤਾ ਤੇ ਫਾਰਮ ਵੀ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਕਿ ਕਿੰਨੀ ਕੁ ਸਹੂਲਤ ਆ ਘੋੜਿਆਂ ਦੇ ਲਈ ਇਸ ਫਾਰਮ ਦੇ ਵਿੱਚ। ਹਰ ਇੱਕ ਚੀਜ਼ ਨੂੰ ਮੁੱਖ ਰੱਖ ਕੇ ਫਾਰਮ ਦੀ ਡਿਜ਼ਾਈਨਿੰਗ ਕੀਤੀ ਗਈ ਆ ਤੇ ਇੱਥੇ ਆਨੰਦ ਮਾਣਦੇ ਨੇ ਇਹ ਮਾਰਵਾੜੀ ਘੋੜੇ। ਅਜੇ ਕੰਸਟਰਕਸ਼ਨ ਦਾ ਕੰਮ ਇਸ ਫਾਰਮ ਦਾ ਚੱਲ ਰਿਹਾ। ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਬਿਲਕੁਲ ਪ੍ਰੋਪਰ ਪੂਰਾ ਹੋ ਗਿਆ ਫਾਰਮ, ਉਦੋਂ ਵੀ ਤੁਹਾਨੂੰ ਇਸ ਦੀ ਵੀਡੀਓ ਆਪਾਂ ਦਿਖਾਵਾਂਗੇ। ਟਾਈਮ ਟੂ ਟਾਈਮ ਇਸ ਫਾਰਮ ਦੀਆਂ ਵੀਡੀਓ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਬਾਈ ਕੋਲ ਜਿੱਥੇ ਟੌਪ ਦੇ ਘੋੜੇ ਘੋੜੀਆਂ ਨੇ, ਮੱਝਾਂ ਵੀ ਬਹੁਤ ਚੰਗੀਆਂ ਨੇ। ਤੇ ਅੱਜ ਇਸ ਵੀਡੀਓ 'ਚ ਤੁਹਾਨੂੰ ਟੌਪ ਦੀਆਂ ਚਾਰ ਘੋੜੀਆਂ ਸਾਇਰਡ ਬਾਏ ਆਲੀਸ਼ਾਨ ਦੀਆਂ ਦਿਖਾਉਣੀਆਂ ਨੇ, ਜਿਨ੍ਹਾਂ ਨੇ ਕਿ ਬਹੁਤ ਚੰਗੇ ਬੱਚੇ ਪੈਦਾ ਕੀਤੇ ਨੇ। ਬਾਈ ਸਿੱਧੂ ਕਹਿੰਦੇ ਕਿ ਲੈਣ ਨੂੰ ਅਸੀਂ ਉਹ ਘੋੜੀਆਂ ਵਛੇਰੀਆਂ ਵੀ ਲੈ ਸਕਦੇ ਸੀ ਜਿਹੜੀਆਂ ਕਿ ਜੇਤੂ ਨੇ, ਲਾਲ ਫੁੱਲ ਬਣਾਉਂਦੀਆਂ ਨੇ, ਪਰ ਉਹਨਾਂ ਨੂੰ ਲੈਣ ਨਾਲੋਂ ਅਸੀਂ ਨੇ ਉਹ ਘੋੜੀਆਂ ਤੇ ਜ਼ਿਆਦਾ ਫੋਕਸ ਕੀਤਾ ਜਿਹੜੀਆਂ ਕਿ ਕੁਝ ਸ਼ੋਅ ਕੁਆਲਿਟੀ ਜਾਂ ਚੰਗਾ ਜੰਮ ਸਕਦੀਆਂ ਨੇ। ਆਪ ਬਰੀਡ ਕਰਕੇ, ਆਪ ਹੱਥੀਂ ਪਾਲ ਕੇ ਸ਼ੋਅ ਖੜਾਉਣ ਦਾ ਨਜ਼ਾਰਾ ਅਲੱਗ ਹੀ ਹੁੰਦਾ ਮਿੱਤਰੋ। ਤੇ ਆਹ ਚਾਰੋਂ ਘੋੜੀਆਂ ਦੀ ਜਿਹੜੀ ਬਣਤਰ ਆ, ਉਹ ਤੁਹਾਨੂੰ ਦੱਸਦੀ ਹੋਣੀ ਕਿ ਬਰੂਡ ਮੇਅਰ ਕਹਿੰਦੇ ਕਿਹਨੂੰ ਨੇ, ਕਿਉਂਕਿ ਆਲੀਸ਼ਾਨ ਉਹ ਘੋੜਾ ਹੋਇਆ ਮਿੱਤਰੋ ਜਿਹੜਾ ਕਿ ਮਾਰਵਾੜੀ ਦੇ ਵਿੱਚ ਬਹੁਤ ਅਹਿਮ ਰੋਲ ਰੱਖਦਾ, ਕਿਉਂਕਿ ਕੋਈ ਵੀ ਆਪਾਂ ਘੋੜਾ ਵਛੇਰੀ ਵਛੇਰਾ ਦੇਖਿਆ ਹੋਵੇ ਅੱਜ ਤੱਕ, ਤਾਂ ਉਹਦੇ ਕਿਤੇ ਨਾ ਕਿਤੇ ਆਲੀਸ਼ਾਨ ਦਾ ਜਿਹੜਾ ਖੂਨ ਆ ਉਹ ਜ਼ਰੂਰ ਹੈਗਾ ਮਿੱਤਰੋ। ਉਹੋ ਜਿਹੇ ਘੋੜੇ ਕਦੇ ਕਦੀ ਪੈਦਾ ਹੁੰਦੇ ਆ ਤੇ ਉਸ ਘੋੜੇ ਦੀਆਂ ਚਾਰ ਬੱਚੀਆਂ ਬਾਈ ਨੇ ਖਰੀਦੀਆਂ। ਤੁਸੀਂ ਇਹਨਾਂ ਦੀ ਬੈਲਟ ਦੇਖੋ ਤੇ ਹਰ ਪੱਖੋਂ ਪੂਰੀਆਂ ਨੇ। ਤੇ ਇੱਕ ਆਹ ਕਾਲੇ ਕਾਂਟੇ ਦੀ ਬੱਚੀ ਬਾਈ ਨੇ ਪੁਸ਼ਕਰ ਮੇਲੇ ਦੇ ਉੱਪਰ ਖਰੀਦੀ ਸੀ, ਬਾਈ ਸਨੀ ਨੇ ਖਰੀਦ ਕੇ ਦਿੱਤੀ ਸੀ। ਤੇ ਬੱਚੀ ਦਾ ਕੱਲਾ ਕੱਲਾ ਕਦਮ ਦੇਖੋ ਮਿੱਤਰੋ, ਕੱਲਾ ਕੱਲਾ ਪੈਰ ਆ ਜਿਹੜਾ ਐਨ ਬਿਲਕੁਲ ਪਰਫੈਕਟ ਆ। ਕਨਫਰਮੇਸ਼ਨ ਵਾਈਜ਼ ਤੇ ਬਿਊਟੀ ਵਾਈਜ਼ ਬਹੁਤ ਚੰਗੀਆਂ ਨੇ। ਤੇ ਆਜੋ ਹੁਣ ਬਾਈ ਨਾਲ ਤੁਹਾਡੀ ਮੈਂ ਗੱਲਬਾਤ ਕਰਾਉਣਾ ਤੇ ਨਾਲ ਦੀ ਨਾਲ ਇਹਨਾਂ ਜਾਨਵਰਾਂ ਦੀ ਗੱਲਬਾਤ ਕਰਾਂਗੇ ਤੇ ਬਾਈ ਦਾ ਤੁਹਾਨੂੰ ਫਾਰਮ ਦਿਖਾਵਾਂਗੇ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਫੋਲੋ ਜਰੂਰ ਕਰ ਲਿਓ ਮਿੱਤਰੋ। ਅੱਜ ਪਹੁੰਚਿਆ ਮਿੱਤਰੋ ਮੈਂ ਪੰਜਾਬ ਸਟੱਡ ਫਾਰਮ ਤੇ। ਬਾਈ ਅਰਜਨ ਢਿੱਲੋਂ ਦਾ ਤੁਸੀਂ ਇੱਕ ਗਾਣਾ ਸੁਣਿਆ ਹੋਣਾ, ਕਿੱਲੇ ਤੇ ਵਛੇਰੀ ਖੜ੍ਹੀ ਆਲੀਸ਼ਾਨ ਦੀ, ਚਾਲ ਹੈ ਕਢਾਉਣੀ ਸੋਹਣੀਏ ਰਕਾਨ ਦੀ। ਉਸ ਫਾਰਮ ਤੇ ਪਹੁੰਚਿਆ ਜਿੱਥੇ ਬੈਠ ਕੇ ਬਾਈ ਨੇ ਇਹ ਲਾਈਨਾਂ ਲਿਖੀਆਂ ਨੇ। ਮੇਰੇ ਨਾਲ ਬਾਈ ਅੱਜ ਹਰਵਿੰਦਰ ਸਿੰਘ ਸਿੱਧੂ, ਜਿਹੜੇ ਕਿ ਮਿਊਜ਼ਿਕ ਇੰਡਸਟਰੀ ਦੇ ਸਰਮੌਰ ਬੰਦੇ ਨੇ, ਬਹੁਤ ਚੰਗੇ ਗਾਇਕ ਨੇ ਬਾਈ ਉਹਨਾਂ ਨੇ ਲਾਂਚ ਕੀਤੇ ਹੋਏ ਨੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਬਾਈ ਜੀ।
ਧੰਨਵਾਦ ਜੀ ਤੁਹਾਡਾ ਆਉਣ ਲਈ ਤੇ ਤੁਹਾਡਾ ਵੀ ਬਹੁਤ ਬਹੁਤ ਸਵਾਗਤ।
ਪਹਿਲਾਂ ਧੰਨਵਾਦ ਵੀਰ ਜੀ, ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿੱਤਾ ਜੀ, ਤੁਸੀਂ ਬੁਲਾਇਆ ਸਾਨੂੰ ਇੱਥੇ।
ਤੁਸੀਂ।
ਠੀਕ ਹੈ ਜੀ।
ਇਹ ਸਾਡੇ ਆੜੀ ਨੇ ਇੱਥੇ, ਮਤਲਬ ਇੰਟਰਵਿਊ ਵਾਲੇ ਬਣੇ ਹੋਏ ਆ।
<laughs> Thank you.
ਫਾਰਮ ਬਹੁਤ ਲੋਕ ਚੰਗਾ ਬਣਾ ਲੈਂਦੇ ਨੇ, ਪਰ ਫਾਰਮ ਦੇ ਵਿੱਚ ਜੋ ਚੀਜ਼ਾਂ ਰੱਖੀਆਂ ਹੁੰਦੀਆਂ ਨੇ, ਘੋੜੇ ਘੋੜੀਆਂ ਰੱਖੇ ਹੁੰਦੇ ਨੇ ਹਨਾ, ਉਸ ਲੈਵਲ ਦੇ ਬੰਦਿਆਂ ਤੋਂ ਨਹੀਂ ਰੱਖੇ ਜਾਂਦੇ, ਉਹ ਕੁਆਲਿਟੀ ਨਹੀਂ ਰੱਖੀ ਜਾਂਦੀ ਹਨਾ ਬਾਈ।
ਹਾਂਜੀ। ਹੂੰ ਹੂੰ ਹੂੰ।
ਤੇ ਤੁਸੀਂ ਸ਼ੁਰੂਆਤ ਕਿਸ ਹਿਸਾਬ ਨਾਲ ਕੀਤੀ, ਕੀ ਸੋਚ ਕੇ ਕੀਤੀ ਬਾਈ?
ਮੇਰਾ ਪਹਿਲਾ ਥਾਟ ਇਹ ਸੀਗਾ ਕਿ ਪਿਛਲੇ 25-30 ਸਾਲ ਦਾ ਬੈਸਟ ਘੋੜਾ ਜਿਹੜਾ ਵੀ ਆ ਵੀ ਉਹ ਦੇਖੀਏ ਹਨਾ।
ਜੀ।
ਤੋਂ ਸਾਰਾ ਸੋਚਣ ਤੋਂ ਬਾਅਦ ਫਿਰ ਉਹ ਆਲੀਸ਼ਾਨ ਹੀ ਸੀਗਾ।
ਹਾਂ, ਅਲੀਸ਼ਾਨ ਇਹ ਕਹਿ ਲਓ ਬਾਈ ਮਾਰਵਾੜੀ ਦੇ ਵਿੱਚ ਕ੍ਰਾਂਤੀ ਲਿਆਉਣ ਵਾਲਾ ਘੋੜਾ ਜੀ।
ਹਾਂਜੀ, ਫਿਰ ਮੈਂ ਪਹਿਲੀਆਂ ਦੋ ਬੱਚੀਆਂ ਆਲੀਸ਼ਾਨ ਦੀਆਂ ਲਈਆਂ ਸੀ, ਈਸ਼ਾ ਅਲੀਸ਼ਾ, ਦੋ ਘੋੜੀਆਂ।
ਅੱਛਾ ਬਾਈ, ਤੇ ਅੱਜ ਆਪਾਂ ਚਾਰ ਘੋੜੀਆਂ ਦਿਖਾਉਣੀਆਂ ਨੇ ਆਲੀਸ਼ਾਨ ਦੀਆਂ।
ਹਾਂਜੀ
ਮੇਰੇ ਦੇਖਣ ਦੇ ਵਿੱਚ ਤਾਂ ਇੱਕ ਫਾਰਮ ਦੇ ਉੱਪਰ ਚਾਰ, ਉਹ ਵੀ ਰੀਜਨਲ ਹੋਣ ਜਿਹੜੀਆਂ ਬਾਈ ਹਨਾ, ਕਿਉਂਕਿ ਸਿਧਾਂਤ ਸਿੰਘ ਜੀ ਰੋਹਿਤਗੜ੍ਹ ਨਾਲ ਤੁਹਾਡਾ ਬਹੁਤ ਪ੍ਰੇਮ ਆ ਵੀਰੇ, ਤੇ ਉੱਥੋਂ ਤੁਸੀਂ ਦੱਸਿਆ ਵੀ ਸ਼ੁਰੂਆਤ ਕੀਤੀ ਤੁਸੀਂ ਨੇ
ਹਾਂਜੀ ਹਾਂਜੀ ਹਾਂਜੀ। ਹਾਂ, ਪਹਿਲਾਂ ਉਹਨਾਂ ਦੇ ਘਰੋਂ ਦੋ ਵਛੇਰੀਆਂ ਲਈਆਂ ਆਪਾਂ ਸਾਰੀਆਂ, ਸਭ ਤੋਂ ਪਹਿਲੀਆਂ ਦੋ ਘੋੜੀਆਂ ਹੀ ਉਹ ਲਈਆਂ।
ਰੋਹਿਤਗੜ੍ਹ ਤੋਂ ਲਈਆਂ ਜੀ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਆਪਾਂ ਘੋੜੀਆਂ ਵੀ ਦਿਖਾਉਂਦੇ ਜਾਵਾਂਗੇ ਦੋਸਤਾਂ ਨੂੰ ਨਾਲ ਦੀ ਨਾਲ, ਤੇ ਤੁਹਾਡਾ ਫਾਰਮ ਵੀ ਦਿਖਾਉਂਦੇ ਜਾਵਾਂਗੇ ਬਾਈ। ਬਹੁਤ ਸੋਹਣਾ ਫਾਰਮ ਬਣਿਆ ਹੋਇਆ ਵੀ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖ ਕੇ, ਭਾਵੇਂ ਗਰਮੀ ਸਰਦੀ, ਵੈਂਟੀਲੇਸ਼ਨ ਦਾ ਪ੍ਰਬੰਧ, ਕਮਰੇ ਬਹੁਤ ਖੁੱਲ੍ਹੇ ਡੁੱਲੇ ਨੇ।
ਧੰਨਵਾਦ ਵੀਰਾ ਜੀ ਬਹੁਤ ਬਹੁਤ। ਹਾਂਜੀ, ਬਿਲਕੁਲ।
ਹਾਂ, ਸ਼ੌਂਕ ਵੀ ਅਸਲ ਇਸੇ ਚੀਜ਼ ਨੂੰ ਕਿਹਾ ਜਾਂਦਾ ਬਾਈ।
ਹਾਂਜੀ
ਬਿਲਕੁਲ ਬਾਈ, ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਬਾਈ।
ਹਾਂਜੀ।
ਤੇ ਆਲੀਸ਼ਾਨ ਦੀਆਂ ਮਿੱਤਰੋ ਚਾਰ ਘੋੜੀਆਂ ਤੁਹਾਨੂੰ ਇਸ ਵੀਡੀਓ 'ਚ ਦਿਖਾਉਣੀਆਂ ਨੇ, ਤੇ ਪ੍ਰੋਡਿਊਸ ਕੀ ਕਰ ਰਹੀਆਂ ਨੇ ਉਹ ਵੀ ਤੁਹਾਨੂੰ ਇੱਕ ਬੱਚੀ ਅਸੀਂ ਦਿਖਾਵਾਂਗੇ। ਤੇ ਇਹਦੇ ਬਾਰੇ ਦਿਓ ਵੀਰੇ ਡਿਟੇਲ ਜੀ, ਘੋੜੀ ਬਾਰੇ
ਇਹ ਬਾਈ ਅਲੀਸ਼ਾ,
ਜੀ।
ਇਹਦੀ ਮਾਂ ਕਾਤਿਆਣੀ, ਪਿਓ ਆਲੀਸ਼ਾਨ।
ਅੱਛਾ ਬਾਈ,
ਹਾਂਜੀ, ਇਹ ਰੋਇਟ ਗਾੜੀ ਬਰੀਡ ਹੋਈ ਆ, ਅਖੀਰਲੀਆਂ ਬੱਚੀਆਂ ਚੋਂ ਹੈ ਆਲੀਸ਼ਾਨ ਦੀਆਂ ਚੋਂ।
ਠੀਕ ਆ ਬਾਈ, ਠੀਕ ਆ ਬਾਈ। ਕਿੰਨੀ ਉਮਰ ਦੀ ਹੋਣੀ ਅਪਰੋਕਸੀਮੇਟਲੀ ਵੀਰੇ?
ਇਹ 4 4.5 ਸਾਲ ਦੀ ਹੈ ਜੀ।
ਅੱਛਾ ਬਾਈ, ਲਾਸਟ ਵਾਲੀ ਬੱਚਿਆਂ ਚੋਂ ਇੱਕ ਆ ਜੀ ਇਹ ਵੀ।
ਹਾਂਜੀ, ਲਾਸਟ।
ਠੀਕ ਆ, ਠੀਕ ਆ। ਤੇ ਇਹ ਵੀਰੇ ਹੁਣ ਕਵਰ ਹੈ ਜੀ?
ਹਾਂਜੀ, ਹੁਣ ਇਹ ਮਣੀਰਾਜ ਤੋਂ ਗੱਭਣ ਹੈ ਜੀ।
ਆ ਠੀਕ ਆ। ਮਨੀਰਾਜ ਬਾਈ ਕੋਲ ਬਹੁਤ ਚੰਗਾ ਘੋੜਾ, ਆਉਣ ਵਾਲੀ ਵੀਡੀਓ 'ਚ ਤੁਹਾਨੂੰ ਉਹ ਵੀ ਆਪਾਂ ਦਿਖਾਵਾਂਗੇ ਕਿ ਮਨੀਰਾਜ ਕਿਸ ਸ਼ੈ ਦਾ ਨਾਂ, ਕਿਉਂਕਿ ਬਾਈ ਤੁਸੀਂ ਬਲੱਡ ਲਾਈਨ ਤੇ ਬਹੁਤ ਜ਼ਿਆਦਾ ਫੋਕਸ ਕਰਦੇ ਹੋ, ਭਾਵੇਂ ਘੋੜਾ ਹੋਵੇ ਭਾਵੇਂ ਬੰਦਾ ਹੋਵੇ, ਨਸਲ ਇਹ ਹਮੇਸ਼ਾ ਕੰਮ ਆਉਂਦੀ ਹੋਵੇ।
ਹਾਂਜੀ ਹਾਂਜੀ ਹਾਂਜੀ। ਖਾਨਦਾਨ ਨਹੀਂ ਜੰਮਣਾ ਜੀ।
ਹਾਂ ਬਿਲਕੁਲ ਬਿਲਕੁਲ। ਤੇ ਇਹਦੀ ਹਾਈਟ ਕਿੰਨੀ ਆ ਬਾਈ?
ਇਹਦੀ ਹੋਊਗੀ 63 ਇੰਚ ਹਾਈਟ ਜੀ।
63 ਇੰਚ ਹਾਈਟ ਬਾਈ।
ਹਾਂਜੀ।
ਤੇ ਹਾਈਟ ਦੇ ਨਾਲ ਨਾਲ ਚਲੋ ਹਾਈਟ ਬਾਈ ਅੱਜ ਕੱਲ੍ਹ ਦੌਰ ਆ, ਪਰ ਫੀਚਰ ਵਾਈਜ਼ ਵੀ ਹੋਣੀ ਚਾਹੀਦੀ ਨੇ ਘੋੜੀਆਂ।
ਹਾਂ, ਘੋੜੀ ਸਭ ਤੋਂ ਪਹਿਲਾਂ ਤਾਂ ਬਿਊਟੀ ਹੋਣੀ ਚਾਹੀਦੀ ਹੈ।
ਬਿਲਕੁਲ ਬਾਈ
ਜਿੱਦਾਂ ਫੀਮੇਲ 'ਚ ਬਿਊਟੀ ਹੁੰਦੀ ਹੈ ਤੇ ਮੇਲ 'ਚ ਆਪਾਂ ਹਿਊਮਨ 'ਚ ਵੀ ਆਪਾਂ ਮਸਕੂਲਾਈਨ ਦੇਖਦੇ ਆ ਵੀ ਕਿੰਨਾ ਮਸਕੂਲਰ ਹੈ, ਉਦਾਂ ਹੀ ਘੋੜੀ 'ਚ ਵੀ ਉਹੀ ਹੈ ਕਿ ਬਿਊਟੀ ਪਹਿਲਾਂ ਸਭ ਤੋਂ।
ਜੀ, ਬਿਲਕੁਲ ਵੀਰੇ। ਠੀਕ ਹੈ ਜੀ। ਇਹਨੂੰ ਕਿੰਨਾ ਸਮਾਂ ਹੋ ਗਿਆ ਆਪਣੇ ਫਾਰਮ ਤੇ ਆਈ ਨੂੰ ਜੀ?
ਇਹਨੂੰ ਹੋ ਗਏ ਜੀ 2 ਸਾਲ।
2 ਸਾਲ। ਇਹਨੇ ਪਹਿਲਾਂ ਬੱਚਾ ਦਿੱਤਾ ਆਪਣੇ ਕੋਲ ਵੀਰੇ?
ਨਹੀਂ ਜੀ, ਹੁਣੀ ਗੱਭਣ।
ਅੱਛਾ ਜੀ, ਅੱਛਾ ਹੁਣੀ ਕਰਾਈ ਆ ਗੱਭਣ ਵੀ ਇਹ।
ਹਾਂਜੀ, ਸਰਦਾਰ ਜੀ ਕਹਿੰਦੇ ਸੀ ਵੀ ਜੇ ਤੂੰ ਇਹਨਾਂ ਤੋਂ ਜ਼ਿਆਦਾ ਬੱਚੇ ਲੈਣੇ ਆ ਤਾਂ 4 ਸਾਲ ਦੀ ਕਰਕੇ ਗੱਭਣ ਕਰਾਈ।
ਠੀਕ ਹੈ ਜੀ, ਲੋ ਠੀਕ ਹੈ ਜੀ। ਕਿਉਂਕਿ ਸਿਧਾਰਥ ਜੀ ਨੇ ਜੋ ਘੋੜਿਆਂ 'ਚ ਬਾਈ ਮੰਨੇ ਪਰਵੰਨੇ ਨੇ, ਤੇ ਉਹ ਇੱਕ ਮਤਲਬ ਸ਼ੋਅ ਦੇ ਉੱਪਰ ਮੈਨੂੰ ਉਹਨਾਂ ਨਾਲ ਇਕੱਠੇ ਹੋਣ ਦਾ ਮੌਕਾ ਮਿਲਿਆ ਚੰਡੀਗੜ੍ਹ ਜਦੋਂ, ਤੇ ਉਹਨਾਂ ਦਾ ਜੋ ਵਿਜ਼ਨ ਆ ਘੋੜਿਆਂ ਨੂੰ ਲੈ ਕੇ, ਉਹ ਮੈਨੂੰ ਲੱਗਦਾ ਅੱਜ ਦੇ ਜੱਜਸ ਨਾਲੋਂ ਬਹੁਤ ਅਲੱਗ ਆ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ। ਉਹ ਘੋੜਿਆਂ ਦੇ ਪ੍ਰੇਮੀ ਆ ਉਹ, ਟਰੇਡਰ ਨਹੀਂ ਹੈਗੇ।
ਉਹ ਘੋੜਾ ਮਤਲਬ ਫਿੱਟ, ਹਾਂ ਟ੍ਰੇਡਰ ਨਹੀਂ ਹੈਗੇ।
ਹਾਂਜੀ,
ਉਹਨਾਂ ਦੀ ਵੀ ਕਿਸੇ ਦਿਨ ਇੰਟਰਵਿਊ ਆਪਾਂ ਜ਼ਰੂਰ ਕਰਾਂਗੇ, ਕਿਉਂਕਿ ਜੋ ਉਹਨਾਂ ਦੀ ਸੋਚ ਆ, ਜੋ ਵਿਜ਼ਨ ਆ, ਉਹ ਕੁਝ ਹੋਰ ਹੀ ਆ।
ਬਿਲਕੁਲ। ਹਾਂਜੀ
ਕਿਉਂਕਿ ਅੱਜ ਕੱਲ੍ਹ ਜੋ ਟ੍ਰੇਡਿੰਗ 'ਚ ਬਹੁਤ ਕੁਝ ਚੱਲਦਾ, ਇਨਬਰੀਡਿੰਗ ਬਹੁਤ ਚੱਲਦੀ ਹੈ, ਆਪਾਂ ਬਹੁਤ ਚੀਜ਼ਾਂ ਦੇਖਦੇ ਹਾਂ ਬਈ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਲੋ ਵੀ ਮਿੱਤਰੋ, ਆਹ ਘੋੜੀ ਦੇਖੋ ਇੱਕ ਅਲੀਸ਼ਾਨ ਦੀ, ਤੇ ਕੱਦ ਦੇ ਨਾਲ ਨਾਲ ਬਿਊਟੀ ਵੀ ਬਹੁਤ ਜ਼ਿਆਦਾ ਆ, ਤੇ ਬਲੱਡ ਲਾਈਨ ਤਾਂ ਇਹ ਕਹਿ ਲਓ ਵੀ ਅਲੀਸ਼ਾਨ ਉਹ ਘੋੜਾ ਹੋਇਆ ਇੰਡੀਆ ਦਾ ਜਿਸ ਨੇ ਕ੍ਰਾਂਤੀ ਲਿਆਂਦੀ ਆ ਮਾਰਵਾੜੀ ਘੋੜਿਆਂ ਦੇ ਵਿੱਚ। ਤੇ ਨਾਲ ਦੀ ਨਾਲ ਬਾਈ ਜੀ ਮੈਨੂੰ ਇਹ ਵੀ ਨਾਲ ਦੱਸਦੇ ਜਾਓ, ਜਿਵੇਂ ਆਹ ਦੇਖਿਆ ਮੈਂ ਕੁੰਡੇ, ਤੁਹਾਡੀ ਬਹੁਤ ਯੂਨੀਕ ਚੀਜ਼ ਆ ਬਾਈ ਲੱਗੀ ਹੋਈ।
ਹਾਂਜੀ, ਇਹ ਮੈਂ ਸਟੇਬਲ ਬਾਹਰ ਹੀ ਦੇਖੇ ਸੀਗੇ।
ਅੱਛਾ ਜੀ।
ਤੇ ਉਦੋਂ ਮੈਂ ਸੋਚਿਆ ਸੀਗਾ ਕਿ ਇਹਦਾ ਵੈਂਟੀਲੇਸ਼ਨ ਦਾ ਬਹੁਤ ਸਹੀ ਹੈ।
ਜੀ।
ਤੇ ਲੱਕੜ ਹੈ, ਇਨਸੂਲੇਸ਼ਨ ਹੈ, ਉੱਤੇ ਫਿਰ ਜੋ ਲੱਗਿਆ ਉਹਦੇ ਕਰਕੇ ਗਰਮੀਆਂ 'ਚ ਠੰਡਾ ਰਹਿੰਦਾ, ਸਰਦੀਆਂ 'ਚ ਗਰਮ ਰਹਿੰਦਾ।
ਠੀਕ ਹੈ ਬਾਈ। ਠੀਕ, ਗਰਮ ਰਹਿੰਦਾ। ਠੀਕ ਹੈ ਜੀ।
ਹੁਣ ਆਪਾਂ ਕੋਈ ਵਿੰਡੋ ਨਹੀਂ ਬੰਦ, ਕੋਈ ਡੋਰ ਨਹੀਂ ਬੰਦ, ਅੰਦਰ ਕੋਈ ਹਵਾ ਵਾਲਾ ਕੋਈ ਸਿਸਟਮ।
ਹੂੰ ਹੂੰ ਬਿਲਕੁਲ। ਇਹ ਲੱਕੜ ਕਿਹੜੀ ਲੱਗੀ ਹੋਈ ਵੀਰੇ?
ਇਹ ਪਾਈਨ ਵੁੱਡ ਹੀ ਹੈ, ਇਹੀ ਲੱਗਦੀ ਹੈ ਜ਼ਿਆਦਾ।
ਅੱਛਾ ਜੀ, ਠੀਕ ਹੈ ਬਾਈ।
ਹਾਂਜੀ,
ਲਓ ਜੀ, ਆ ਜਾਓ ਆਪਾਂ ਦੂਜੀ ਵੀ ਘੋੜੀ ਦਿਖਾਈਏ ਤੁਹਾਨੂੰ ਅਲੀਸ਼ਾਨ ਦੀ। ਇਹਦਾ ਕੀ ਨਾਮ ਵੀਰੇ ਜਿਹੜੀ ਸੈਕੰਡ ਨੰਬਰ ਤੇ ਘੋੜੀ ਦਿਖਾ ਰਿਹਾ?
ਇਹਦਾ ਨਾਮ ਹੈ ਜੀ ਈਸ਼ਾ।
ਈਸ਼ਾ। ਇਹਦੇ ਉੱਪਰ ਹੀ ਨਾਂ ਰੱਖੇ ਹੋਏ ਨੇ ਸਾਰੇ ਜੀ।
ਉਹ ਇਹਨਾਂ ਦੋਨਾਂ ਦੇ ਨਾਮ ਸਿਧਾਰਥ ਜੀ ਨੇ ਰੱਖੇ।
ਅੱਛਾ ਜੀ, ਅਲੀਸ਼ਾਨ ਦੀਆਂ ਘੋੜੀਆਂ। ਤੇ ਇਹਦੇ ਵੀ ਮੱਥੇ ਪਟਾਈ ਹੈ ਸਿਰਫ ਹੀ ਆਪਦੇ ਪਿਓ ਵਾਂਗੂ।
ਹਾਂ ਹਾਂਜੀ, ਇਹਦੀ ਮਾਂ ਬੁਲਬੁਲ ਹੈ।
ਅੱਛਾ ਜੀ।
ਇਹ ਤਿੰਨ ਭੈਣਾਂ ਆ, ਇੱਕ ਆਪਣੇ ਕੋਲੇ ਆ, ਇੱਕ ਜ਼ਾਲਮ ਸਿੰਘ ਜਲੌਰ ਕੋਲੇ ਆ, ਸੇਮ ਮਾਂ ਬਾਪ, ਇੱਕ ਰੌਣਕ ਸ਼ੁਕਲਾ ਜੀ ਤੋਂ ਹੁਣ ਗੈਰੀ ਬਾਈ ਕੋਲੇ ਆਈ ਹੈ।
ਜੀ ਜੀ। ਅੱਛਾ ਜੀ, ਸਗੀਆਂ ਭੈਣਾਂ ਨੇ, ਮਤਲਬ ਅਲੀਸ਼ਾਨ ਤੇ ਮਾਂ ਇੱਕੋ ਆ ਇਹਨਾਂ ਦੀ।
ਹਾਂਜੀ, ਸਗੀਆਂ ਭੈਣਾਂ ਤਿੰਨ। ਹਾਂਜੀ, ਬੁਲਬੁਲ
ਠੀਕ ਆ ਬਾਈ ਜੀ। ਇਹ ਕਿੰਨੀ ਉਮਰ ਦੀ ਹੋ ਗਈ ਵੀਰੇ?
ਸੇਮ ਉਮਰ ਦੀਆਂ।
ਅੱਛਾ ਜੀ, ਇਹ ਮਤਲਬ ਲਾਸਟ ਯੰਗ ਸਟਾਕ ਖਰੀਦਿਆ ਬਾਈ ਤੁਸੀਂ ਨੇ।
ਹਾਂ, ਇਹ ਅਦੰਤ ਬੱਚੀਆਂ ਖਰੀਦੀਆਂ ਸੀ।
ਅੱਛਾ ਜੀ, ਇਹਨੂੰ ਵੀ 2 ਸਾਲ ਹੋ ਗਏ ਆਪਣੇ ਕੋਲ ਆਏ ਨੂੰ ਵੀਰੇ।
ਹਾਂਜੀ ਹਾਂਜੀ, ਇਹ ਵੀ ਹੁਣ ਗੱਭਣ ਹੈ ਜੀ, ਮਣੀਰਾਜ ਤੋਂ ਹੀ ਗੱਭਣ ਹੈ।
ਠੀਕ ਆ, ਠੀਕ ਹੈ ਜੀ। ਇਹ ਹੁਣ ਕਿਹੜੇ ਮਨੀਰਾਜ ਤੋਂ ਇਹ ਗੱਭਣਾ ਜੀ।
ਹਾਂਜੀ, ਆਹ ਪਿਆ ਆਲੀਸ਼ਾਨ ਲਾਈਨ ਤੇ ਉਹ ਘੋੜਾ ਹੀਰੇ ਦਾ।
ਠੀਕ ਆ ਬਾਈ, ਠੀਕ ਆ ਬਾਈ। ਤੇ ਬਾਈ ਕਿਤੇ ਨਾ ਕਿਤੇ ਦੱਸੋ, ਕਿਉਂਕਿ ਤੁਸੀਂ ਆਪਦੇ ਹੀ ਜੋ ਤੁਹਾਡਾ ਖਿੱਤਾ, ਤੁਹਾਡਾ ਸ਼ੌਂਕ ਵੀ, ਤੁਸੀਂ ਆਪ ਕਹਿੰਦੇ ਸੀ ਮੈਂ ਪੈਸੇ ਲਈ ਕੰਮ ਨਹੀਂ ਕਰਦਾ, ਮੈਂ ਸ਼ੌਂਕ ਲਈ, ਪੈਸ਼ਨ ਆ ਮੇਰਾ ਮਿਊਜ਼ਿਕ ਦੇ ਵਿੱਚ ਵੀ।
ਹਾਂਜੀ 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 ਹਾਂਜੀ, ਇਹ ਸਾਡਾ ਬਿਜ਼ਨਸ ਨਹੀਂ ਹੈ, ਬਿਜ਼ਨਸ ਸਾਡੇ ਹੋਰ ਆ, ਇਹ ਸਾਡਾ ਸ਼ੌਂਕ।
ਹੂੰ ਜੀ, ਸ਼ੌਂਕ ਹੈ ਤੇ ਸ਼ੌਂਕ ਨੂੰ
ਹਾਂਜੀ, ਇਹ ਕਹਿਣਾ ਤੇ ਇਹ ਗੱਲ ਤੇ ਪੂਰੇ ਉਤਰਨਾ, ਉਹਦੇ 'ਚ ਵੀ ਬਹੁਤ ਫਰਕ।
ਬਹੁਤ ਫਰਕ ਆ।
ਹਾਂਜੀ
ਬਿਲਕੁਲ ਬਾਈ। ਨਹੀਂ ਮੈਂ ਉਹੀ ਪੁੱਛਦਾ ਬਾਈ ਤੁਹਾਨੂੰ, ਤੁਸੀਂ ਆਪ ਦੱਸਿਆ ਵੀ ਪਿਛਲੇ 20-25 ਸਾਲਾਂ ਦਾ ਰਿਕਾਰਡ ਚੱਕੀਏ ਤਾਂ ਅਲੀਸ਼ਾਨ ਦਾ ਬੈਸਟ ਘੋੜਾ ਰਿਹਾ, ਉਸੇ ਦੀਆਂ ਤੁਸੀਂ ਨੇ ਬੱਚੀਆਂ ਲਈਆਂ। ਤੇ ਨਹੀਂ ਅੱਜ ਕੱਲ ਜ਼ਿਆਦਾਤਰ ਲੋਕ ਕੋਸ਼ਿਸ਼ ਕੀ ਕਰਦੇ ਆ ਵੀ ਆਪਾਂ ਘੋੜਾ ਚੰਗਾ ਲੈ ਲਈਏ।
ਹਾਂਜੀ, ਹਾਂ ਹਾਂ, ਘੋੜਾ ਜੇ ਘਰ ਜੰਮ ਪਏ ਤੇ ਉਹ ਜ਼ਿਆਦਾ ਵਧੀਆ।
ਠੀਕ ਆ ਬਾਈ, ਉਹ ਚੀਜ਼ ਨੂੰ ਤੁਸੀਂ ਨੇ ਮੁੱਖ ਰੱਖ ਕੇ ਲਈਆਂ ਨੇ।
ਹਾਂਜੀ,
ਠੀਕ ਆ ਬਾਈ। ਤੇ ਥਰਡ ਨੰਬਰ ਤੇ ਜਿਹੜੀ ਦਿਖਾ ਰਹੇ ਵੀਰੇ ਆਪਾਂ ਜੀ।
ਇਹ ਘੋੜੀ ਹੈ ਜੀ ਅਲੀਫਾ।
ਜੀ ਬਾਈ।
ਇਹ ਵੀ ਸਿਧਾਰਥ ਜੀ ਨੇ ਮੈਨੂੰ ਦਵਾਈ ਸੀ। ਇਹਦੀ ਮਾਂ ਅਲੀ ਬਾਬਾ ਦੀ, ਅਲੀ ਬਾਬਾ ਦੀ ਕਹਿੰਦੇ ਸਭ ਤੋਂ ਸੋਹਣੀ ਘੋੜੀ ਸੀ ਇਹਦੀ ਮਾਂ, ਕੇਸਰ ਨਾਮ ਸੀ।
ਜੀ। ਅੱਛਾ ਬਾਈ। ਜੀ
ਇਹ ਨਾਣਾ ਠਿਕਾਣਾ ਆ, ਉਹਨਾਂ ਦੇ ਘਰ ਮੈਂ ਇਹਦੀਆਂ ਦੋ ਬੱਚੀਆਂ ਵੀ ਦੇਖੀਆਂ, ਉਹਨਾਂ ਦੇ ਘਰ ਦੇ ਵਿਸ਼ੇਰੇ ਤੋਂ ਹੀ ਆ ਉਹ ਵੀ, ਮਤਲਬ ਇਹਨੇ ਬੱਚੀਆਂ ਵੀ ਐ ਦਿੱਤੀਆਂ ਵੀ ਜਿਵੇਂ ਆਲੀਸ਼ਾਨ ਦੀਆਂ ਹੋਣ।
ਜੀ। ਹੂੰ
ਹੁਣ ਇਹ ਆਪ ਦੇਵਰਾਜ ਤੋਂ ਗੱਭਣ ਹੈ ਜੀ, 8 ਮਹੀਨੇ ਦੀ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਤੇ ਬਾਈ ਸਿੱਧੂ ਮੈਨੂੰ ਇੱਕ ਇਹ ਗੱਲ ਜ਼ਰੂਰ ਦੱਸਿਓ ਤੁਸੀਂ ਵੀ ਹਰ ਬੰਦਿਆਂ ਨੇ ਨਾ ਘੋੜੀਆਂ ਤੇ ਘੱਟ ਫੋਕਸ ਕੀਤਾ, ਘੋੜਿਆਂ ਤੇ ਬਹੁਤ ਜ਼ਿਆਦਾ ਫੋਕਸ ਕੀਤਾ, ਤੁਸੀਂ ਘੋੜੀਆਂ ਤੇ ਵੱਧ ਫੋਕਸ ਕੀਤਾ।
ਹੂੰ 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 ਹਾਂਜੀ,
ਤੁਹਾਡਾ ਕੀ ਵਿਜ਼ਨ ਰਿਹਾ ਜਾਂ ਆਉਣ ਵਾਲੇ ਸਮੇਂ 'ਚ ਕੀ ਵਿਜ਼ਨ ਆ ਵੀ ਘੋੜੀਆਂ ਤੇ ਤੁਸੀਂ ਇੰਨਾ ਫੋਕਸ ਕਿਉਂ ਕੀਤਾ? ਨਹੀਂ ਬਿਲਕੁਲ ਸੱਚ ਦੱਸੋ ਜੀ।
ਸੱਚੀ ਦੱਸਾਂ, ਹਾਂ, ਮੈਂ ਇਹ ਮਤਲਬ R&D ਜਦੋਂ ਆਪਾਂ ਕਰਦੇ ਹਾਂ, ਕੋਈ ਬਿਜ਼ਨਸ ਕਰਨਾ ਹੈ ਜਾਂ ਕੋਈ ਸ਼ੌਂਕ ਵੀ ਹੈ, ਮਾਈਨਸ ਪਲੱਸ ਦੇਖਦੇ ਹਾਂ।
ਹੂੰ ਹੂੰ ਜੀ।
ਆਪਣੇ ਬੰਦੇ ਘੋੜੇ ਲਿਆਏ।
ਹੂੰ।
ਹਨਾ, ਘੋੜੀਆਂ ਨਹੀਂ ਲੈ ਕੇ ਆਏ, ਘੱਟ ਆਈਆਂ ਘੋੜੀਆਂ।
ਜੀ। ਹੂੰ।
ਜਿਹੜੀਆਂ ਘੋੜੀਆਂ ਆਈਆਂ ਰਾਜਸਥਾਨੋਂ, ਫਿਰ ਉਸੇ ਘੋੜੀ ਨੇ ਹੀ ਸ਼ਾਨ ਜੰਮਿਆ, ਉਹਨਾਂ ਨੇ ਹੀ ਮਤਲਬ ਸਰਖਾਬ ਜੰਮਿਆ, ਹਨਾ, ਕਵੇਰੀ ਆਈ ਉਹਨੇ ਕਾਂਟਾ ਜੰਮਿਆ, ਭਾਰਤ ਰਤਨ ਜੰਮਿਆ, ਹਨਾ, ਉਹ ਉਧਰੋਂ ਆਈਆਂ ਸੀ।
ਜੀ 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 ਜੀ। ਭਾਰਤ ਰਤਨ ਜੰਮਿਆ ਜੀ। ਠੀਕ ਹੈ ਬਾਈ।
ਤੇ ਘੋੜੇ ਜ਼ਿਆਦਾ ਆਏ, ਘੋੜੀਆਂ ਘੱਟ ਆਈਆਂ। ਆਪਾਂ ਫਿਰ ਸਾਲ ਕੁ ਬਾਅਦ ਆਪਣੇ ਬੰਦੇ ਜਾਂਦੇ ਆ ਉਧਰੋਂ, ਜਾਂ ਵਛੇਰਾ ਲਿਆਉਂਦੇ ਜਾਂ ਘੋੜਾ ਲਿਆਉਂਦੇ ਆ,
ਇਹ ਗੱਲ ਸੀ, ਲਿਆਉਂਦੇ ਉਧਰੋਂ ਹੀ ਆ।
ਲਿਆਉਂਦੇ ਉਧਰੋਂ ਹੀ ਆ। ਤੇ ਮੈਂ ਕਿਹਾ ਆਪਾਂ ਜਿਹੜੀਆਂ ਉੱਥੇ ਜੰਮਦੀਆਂ ਉਹੀ ਲੈ ਆਉਂਦੇ ਆ, ਵੀ ਨਾ ਲੈ ਆਓ।
ਹਾਂ, ਆ ਮਸ਼ੀਨਾਂ ਹੀ ਲੈ ਆਉਂਦੇ ਆਪਾਂ। ਨਹੀਂ ਠੀਕ ਆ ਵੀਰੇ ਗੱਲ।
ਇਹ ਥਾਟ ਸੀ, ਇਹ ਮੈਂ ਮਤਲਬ ਕਰੈਕਟ ਹੋਵਾਂ ਇਨਕਰੈਕਟ ਹੋਵਾਂ, ਇਹ ਮੇਰਾ ਥਾਟ।
ਹਾਂ ਨਹੀਂ ਵੀਰੇ, ਜਿਹੜੇ ਵੀ ਘੋੜੇ ਚੰਗੇ ਵਿਕੇ ਆ, ਭਾਵੇਂ ਰਾਜਸਥਾਨ ਤੋਂ ਗੁਜਰਾਤ ਤੋਂ ਇੱਧਰ ਆਏ ਜਾਂ ਇੱਧਰੋਂ ਉੱਧਰ ਹੋ ਗਏ ਸੀ, ਉਹਨਾਂ ਦੀਆਂ ਮਾਵਾਂ ਦਾ ਬਹੁਤ ਵੱਡਾ ਰੋਲ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਹੁਣ ਕਵੇਰੀ ਨੇ ਇੱਕ, ਹਾਂ ਕਵੇਰੀ ਨੇ ਦੇਖੋ ਕਿੰਨੇ ਬੱਚੇ ਪੈਦਾ ਕੀਤੇ ਤੇ ਸਾਰੇ ਟੌਪ ਦੇ ਕੀਤੇ ਬਾਈ।
ਜ਼ਮੀਨ ਬਿਨਾਂ ਵੀ ਤਾਂ ਕੁਛ ਕਰ ਨਹੀਂ ਸਕਦਾ। ਬਿਲਕੁਲ। ਸ਼ਾਨ ਦੀ ਮਾਂ ਜਿਹੜੀ ਦੇਖ ਲਓ ਸਾਰਾ ਕੁਛ ਹੀ।
ਹਾਂ, ਉਹਨੇ ਸਾਰੇ ਬੱਚੇ ਚੰਗੇ ਦਿੱਤੇ ਨੇ।
ਹਾਂਜੀ, ਹੋਰ ਵੀ ਬੜੀਆਂ ਘੋੜੀਆਂ ਆ, ਉਹ ਅਸੀਂ ਦੋ ਦਾ ਨਾਮ ਲੈ ਰਹੇ, ਇਹ ਨਹੀਂ ਕਿ ਦੋ ਹੀ ਆਈਆਂ, ਬਹੁਤ ਘੋੜੀਆਂ ਆਈਆਂ, ਇਹ ਐਗਜ਼ਾਮਪਲ ਆ।
ਬਿਲਕੁਲ ਬਾਈ। ਹੂੰ ਹੂੰ ਐਗਜ਼ਾਮਪਲ ਆ ਬਾਈ, ਬਿਲਕੁਲ ਬਾਈ।
ਹਾਂਜੀ,
ਤੇ ਇੱਕ ਬਾਈ ਮੈਨੂੰ ਫਾਰਮ ਦਾ ਦੱਸਿਓ, ਤੁਹਾਡੀਆਂ ਖੁਰਨੀਆਂ ਨਾ ਸਾਈਜ਼ ਦੇ ਵਿੱਚ ਬਹੁਤ ਵੱਡੀਆਂ ਨੇ, ਆਮ ਅਕਸਰ ਦੇਖਦੇ ਵੀ ਬਹੁਤ ਸ਼ਾਰਟ ਖੁਰਨੀਆਂ ਹੁੰਦੀਆਂ ਨੇ ਫਾਰਮ ਦੇ ਵਿੱਚ।
ਉਹ ਫੰਗਸ ਫੁੰਗਸ ਲੱਗਣ ਦਾ, ਹਵਾ ਨਹੀਂ ਪੈਂਦੀ, ਉਹ ਚੱਕਰ ਰਹਿੰਦਾ।
ਅੱਛਾ ਬਾਈ,
ਹਾਂਜੀ, ਤਾਂ ਥੋੜਾ ਗਲਾਈ 'ਚ ਵੱਡੀਆਂ ਰੱਖੀਆਂ।
ਇਹ ਬਣਾਈਆਂ ਵੀ ਦੋ ਦੋ ਨੇ ਤੁਸੀਂ ਬਾਈ ਇਹ?
ਇਹ ਜਿਹੜੀਆਂ ਘੋੜੀਆਂ ਸੂਣ ਵਾਲੀਆਂ ਉਹ ਇਹਨਾਂ ਕਮਰਿਆਂ 'ਚ ਰੱਖਦੇ ਆ, ਉੱਥੇ ਅਸੀਂ ਫਿਰ ਛੋਟੇ ਬੱਚਿਆਂ ਲਈ ਵੀ ਸ਼ੁਰੂਆਤ 'ਚ ਖਾਣ ਲਈ ਉਹ ਰੱਖੀ।
ਜੀ ਠੀਕ ਆ ਬਈ, ਇੱਕ ਠੀਕ ਆ। ਤੇ ਇੱਕ ਪਾਣੀ ਵਾਲਾ ਸਿਸਟਮ ਮੈਂ ਇਹ ਦੇਖਿਆ ਹੋਇਆ, ਵੱਡੇ ਵਾਲ ਲੱਗੇ ਹੋਏ ਹੁੰਦੇ ਆ ਵੀਰੇ ਜ਼ਿਆਦਾਤਰ, ਆਟੋਮੈਟਿਕ ਸਿਸਟਮ ਇਹ ਕੀਤਾ ਹੋਇਆ ਹੁੰਦਾ ਵੀ ਸਾਰਿਆਂ ਦਾ ਬੈਲੈਂਸ ਬਣਾਇਆ ਹੋਇਆ ਹੁੰਦਾ, ਪਰ ਇਹ ਮੈਂ ਬਹੁਤ ਨਵੀਂ ਚੀਜ਼ ਦੇਖੀ ਹੈ ਇੱਕ ਵੀ।
ਹਾਂਜੀ ਹਾਂਜੀ। ਇਹਦੀ ਹਾਲੇ ਪ੍ਰੋਪਰ ਫਿਟਿੰਗ ਨਹੀਂ ਆ, ਇਹ ਟੈਂਪਰੇਰੀ ਫਿਟਿੰਗ ਆ, ਇਹ ਪ੍ਰੋਪਰ ਫਿਟਿੰਗ ਹੋਣੀ ਆ, ਪਰ ਘੋੜੀ ਸਾਰੀਆਂ ਆਪੇ ਐ ਮੂੰਹ ਲੱਗਦਾ ਤੇ ਪਾਣੀ ਆਉਂਦਾ ਤਾਂ।
ਅੱਛਾ ਜੀ। ਜੀ ਬਾਈ। ਠੀਕ ਆ ਬਾਈ।
ਹਾਂਜੀ, ਇੱਦਾਂ।
ਠੀਕ ਆ ਜੀ। ਇਹ ਆਦਤ ਬਣ ਜਾਂਦੀ ਘੋੜੇ ਨੂੰ ਆਪਣੇ ਆਪ ਵੀਰੇ ਐਵੇਂ ਪਾਣੀ ਪੀਣ ਦੀ?
ਉਹ ਵਛੇਰੀ ਹੁਣ 5 ਮਹੀਨੇ ਦੀ ਆਈ ਆ ਤੇ ਹੁਣ ਇਹਦੇ 'ਚ ਹੀ ਪੀਂਦੀ ਆ।
ਅੱਛਾ ਜੀ।
ਹਾਂ
ਠੀਕ ਨਹੀਂ, ਬਹੁਤ ਚੰਗਾ ਸਿਸਟਮ ਆ ਬਾਈ, ਇਹਦੇ ਨਾਲ ਜ਼ਿਆਦਾ ਕੋਈ ਗਿੱਲਾ ਨਹੀਂ, ਬਾਲਟੀਆਂ ਚੱਕਣ ਦਾ ਵੀ ਸਿਸਟਮ ਹੈ ਨਹੀਂ।
ਹਾਂ ਹਾਂ, ਇਹਦੇ ਥੱਲੇ ਇਦਾਂ ਬਣਨਾ ਕਿ ਇਹਦੇ ਵਿੱਚ ਘੋੜੀ ਟੱਚ ਵੀ ਨਾ ਕਰ ਸਕੇ, ਵੀ ਆਪਣੀਆਂ ਤਾਂ ਕਦੇ ਨਹੀਂ ਹੋਇਆ, ਪਰ ਫਿਰ ਵੀ ਸੇਫਟੀ ਵਾਈਜ਼ ਇਹਦੇ ਇੱਥੇ ਇਦਾਂ ਲੱਕੜ ਦਾ ਬਣ ਕੇ ਐਂ ਲੱਗ ਜੂਗਾ ਸਪੋਰਟ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਜੀ। ਬਈ ਕਈ ਵਾਰ ਕੋਈ ਮੂਹਰਾ ਹੁੰਦਾ ਜਾਂ ਹੋਰ ਕਿਤੇ ਉਹ ਨਾ ਫਸੇ ਕੋਈ ਵੀ ਚੀਜ਼।
ਹਾਂ, ਕੋਈ ਚੀਜ਼, ਹਾਂ, ਕੋਈ ਵੀ ਚੀਜ਼ ਨਾ।
ਬਿਲਕੁਲ ਬਾਈ।
ਹਾਂਜੀ,
ਆਜੋ ਤੁਹਾਨੂੰ ਦੂਜੇ ਪਾਸੇ ਵੀ ਤੁਸੀਂ ਜਿਹੜੀ ਗੱਲ ਪਹਿਲਾਂ ਕੀਤੀ ਹੈ ਵੀ ਘੋੜੀਆਂ ਚੰਗੀਆਂ ਦੇਖੀਆਂ ਨੇ, ਆਪਾਂ ਅੱਜ ਉਹ ਘੋੜੀ ਵੀ ਦਿਖਾਉਂਦੇ ਆ ਜਿਹੜੀ।
ਨਹੀਂ ਇਹ ਮੇਰੀ ਮਰਜ਼ੀ ਦੀਆਂ ਚੰਗੀਆਂ ਆ, ਵੀ ਇਹ ਲੋਕ ਦੱਸਣਗੇ ਚੰਗੀਆਂ ਨਹੀਂ ਚੰਗੀਆਂ।
<laughs> ਠੀਕ ਆ। ਠੀਕ ਆ ਵੀਰੇ।
ਹਾਂਜੀ, ਮੈਂ ਆਪਦੀ ਸਮਝ ਚੰਗੀਆਂ ਲਈਆਂ।
ਤੇ ਠੀਕ ਆ ਬਾਈ, ਤੁਹਾਡੀ ਜੋ ਸਮਝ ਸੀ ਉਹਨੇ ਪ੍ਰੂਵ ਵੀ ਕੀਤਾ ਵੀਰੇ।
ਹਾਂਜੀ ਹਾਂਜੀ।
ਇਸ ਘੋੜੀ ਦਾ ਨਾਂ ਜੀ
ਇਹਦਾ ਨਾਂ ਅਲੀਜ਼ਾ ਹੈ ਜੀ।
ਅਲੀਜ਼ਾ। ਅਲੀਜ਼ਾ ਨੇ ਪ੍ਰੂਵ ਵੀ ਕਰਤਾ ਵੀਰੇ, ਕਿਉਂਕਿ ਜਿਹੜੀ ਆਪਾਂ ਇਹਦੀ ਬੱਚੀ ਦਿਖਾਉਣੀ ਆ ਹੁਣ ਦੋਸਤਾਂ ਨੂੰ, ਉਹ ਵੀ ਬਹੁਤ ਚੰਗੀ ਆਈ ਆ।
ਹਾਂਜੀ ਬਾਈ। ਹਾਂਜੀ, ਸਹੀ ਗੱਲ।
ਤੇ ਖੂਨ ਆ ਕਿਤੇ ਨਾ ਕਿਤੇ ਦਾ ਕੰਮ ਆ ਜਿਹੜਾ ਉਹ ਕਰ ਜਾਂਦਾ ਹੁੰਦਾ ਜੀ।
ਹਾਂਜੀ, ਇਹ ਪ੍ਰੇਮ ਸਿੰਘ ਕੋਟਾ ਨੇ, ਉਹਨਾਂ ਦੇ ਘਰੋਂ ਆਈ ਹੈ ਇਹ ਘੋੜੀ।
ਜੀ ਠੀਕ ਹੈ ਬਾਈ।
ਇਹ ਵੀ ਰੋਹਿਟ ਵਾਲਿਆਂ ਨੇ ਹੀ ਦਵਾਈ ਸੀ ਮੈਨੂੰ।
ਅੱਛਾ, ਸਿਧਾਰਥ ਜੀ ਨੇ।
ਹਾਂਜੀ,
ਠੀਕ ਹੈ ਬਾਈ ਜੀ। ਤੇ ਇਹ ਕਹਿ ਲਓ ਮੈਨੂੰ ਲੱਗਦਾ ਵੀ ਪੰਜਾਬ 'ਚ ਪਹਿਲੀਆਂ ਚਾਰ ਘੋੜੀਆਂ ਤੁਹਾਡੇ ਕੋਲ ਹੀ ਆਈਆਂ ਹੋਣੀਆਂ ਅਲੀਸ਼ਾਨ ਦੀਆਂ, ਬਣ ਕੇ ਤਾਂ ਬਹੁਤ ਆਈਆਂ ਹੋਣੀਆਂ।
ਔਰ ਮੈਂ ਮਤਲਬ ਐ ਸੋਚ ਕੇ ਨਹੀਂ ਲਈਆਂ ਵੀ ਮੈਂ ਹੀ ਇਕੱਲੇ ਨੇ ਕਰਨੀ ਆ ਜਾਂ ਮੇਰੇ ਕੋਲ ਹੀ ਆ, ਉਹ ਆਪੇ ਮਤਲਬ ਸਬੱਬ ਉਦਾਂ ਬਣ ਗਿਆ, ਪਰ ਆਪਣਾ ਇਦਾਂ ਦਾ
ਅੱਛਾ ਠੀਕ।
ਠੀਕ ਹੈ ਬਾਈ।
ਨਾ ਵੀ ਜਿਵੇਂ ਉਹ ਆਦਤ ਹੁੰਦੀ ਨਾ ਸਾਡੇ ਕੋਲ ਹੀ ਆ ਜਾਂ ਅਸੀਂ ਵੀ ਪਹਿਲੇ ਨੰਬਰ ਤੇ ਆ ਜਾਂ ਅਸੀਂ ਇਹ ਕਰਤਾ, ਦੁਨੀਆ ਗਾਂਹ ਤੋਂ ਗਾਂਹ ਪਈ ਆ।
ਹਾਂਜੀ, ਹਾਂ ਹਾਂ ਹਾਂ, ਠੀਕ ਹੈ ਜੀ। ਕਰਨ ਵਾਲੇ ਤਾਂ ਪ੍ਰਮਾਤਮਾ ਨੇ ਬਈ, ਵਾਹਿਗੁਰੂ ਨੇ ਕਰਨਾ ਜੋ ਵੀ ਕਰਨਾ।
ਹਾਂ ਹਾਂ, ਅਸੀਂ ਮਤਲਬ ਘੋੜੀਆਂ ਲਈਆਂ, ਇਹ ਉਦੋਂ ਨਹੀਂ ਸੀ ਸੋਚਿਆ ਕਿ ਅਸੀਂ 4 ਕਰਨੀਆਂ, ਜਾਂ ਹੁਣ ਵੀ ਐ ਨਹੀਂਗਾ ਕਿ ਇੱਕ ਹੋਰ ਮਿਲੇ ਤੇ 5 ਕਰਨੀਆਂ, ਮਿਲ ਗਈ ਤਾਂ ਲੈ ਵੀ ਲਵਾਂਗੇ।
<laughs> ਠੀਕ ਆ ਬਾਈ, ਠੀਕ ਆ। ਤੇ ਇਹਨੇ ਆਪਣੇ ਕੋਲ ਇੱਕ ਬੱਚੀ ਦਿੱਤੀ ਆ ਕੇ ਵੀਰੇ, ਹਨਾ?
ਹਾਂਜੀ, ਇਹ ਜਿੱਦੇ ਆਈ ਸੀ ਨੈਕਸਟ ਡੇ ਹੀ ਇਹ ਮਿਲੀ ਆ।
ਅੱਛਾ ਬਾਈ, ਠੀਕ ਹੈ।
ਹਾਂਜੀ, ਗੱਭਣ ਰਹੀ ਤੇ ਉਹ ਬੱਚੀ ਹੁਣ
ਇਹਦਾ ਪਹਿਲਾ ਰਿਕਾਰਡ ਕੀ ਰਿਹਾ, ਕਿੰਨੇ ਬੱਚੇ ਦਿੱਤੇ ਇਸ ਘੋੜੀ ਨੇ ਵੀਰੇ?
ਇਹਦਾ ਇਹ ਤੀਜੀ ਬੱਚੀ ਹੈ।
ਤੀਜੀ ਬੱਚੀ ਹੈ।
ਹਾਂਜੀ,
ਠੀਕ ਹੈ। ਆਪ ਕੱਦ ਚ ਕਿੰਨੀ ਹੈ ਵੀਰੇ ਘੋੜੀ ਇਹ?
ਇਹ 61 61.5 ਹੋਊਗੀ ਬਸ।
ਠੀਕ ਆ ਬਾਈ। ਤੇ ਬਾਕੀ ਪਰਫੈਕਟ ਆ ਘੋੜੀ, ਜਿੰਨੀ ਵੀ ਦੋਸਤ ਦੇਖ ਰਹੇ ਹੋਣੇ ਵੀਡੀਓ ਦੇ ਵਿੱਚ
ਹਾਂਜੀ, ਇਹਦਾ ਮੈਨੂੰ ਇਹਦਾ ਫੇਸ ਬੜਾ ਜ਼ਿਆਦਾ ਸੋਹਣਾ ਲੱਗਦਾ ਵੀ ਜਿਵੇਂ ਹੋਣਾ ਚਾਹੀਦਾ ਮਾਰਵਾੜੀ ਦਾ।
ਜੀ। ਠੀਕ ਹੈ ਵੀਰੇ।
ਇਹਦਾ ਪੁੱਠਾ ਹਨਾ, ਬਣਤਰਾਂ ਸਾਰੀਆਂ ਹੀ।
ਬਣਤਰਾਂ ਦੇ ਨਾਲ ਨਾਲ ਬਈ ਸਟਰਕਚਰ ਸਾਰਾ ਕੁਝ ਕੰਮ ਕਰਦਾ।
ਹਾਂਜੀ, ਹੁਣ ਇਹ 61 61.5 ਇੰਚ ਦੀ ਘੋੜੀ ਹੈ, ਕਹਿਣ ਨੂੰ 63 ਕਹਿ ਦਈਏ, 62 ਕਹਿ ਦਈਏ, ਐਂ ਕਹਿ ਦਈਏ, ਉਹ ਕੋਈ ਨਹੀਂ, ਪਰ ਬੱਚੀ 65 66 ਵਾਲੀ ਦਿੱਤੀ ਇਹਨੇ।
ਹਾਂ ਜਿਹੜੀ ਇਹ ਦਿੱਤੀ ਆ ਬਾਈ ਇਹ।
ਹਾਂਜੀ, ਇਹਦੇ ਜਿੱਡੀ ਆ ਹੁਣੇ ਹੀ ਉਹ 8 ਮਹੀਨਿਆਂ ਦੀ।
ਬਿਲਕੁਲ ਬਾਈ,
ਆਪਦਾ ਸਿਸਟਮ ਹੈ, ਨਜ਼ਰੀਆ, ਉਹਨਾਂ ਨੇ ਕਿਵੇਂ ਦੇ ਘੋੜੇ ਗਾਂਹ ਬਰੀਡ ਕਰਨੇ ਆ ਜਾਂ ਕਿਹੜੀ ਲਾਈਨ ਦੇ ਬਰੀਡ ਕਰਨੇ ਆ, ਸੋ ਆਪੋ ਆਪਣੀ ਸਮਝ ਆ।
ਬਿਲਕੁਲ ਜੀ। ਤੇ ਬਿਲਕੁਲ ਸ਼ੋਅ ਕੁਆਲਿਟੀ ਹੈ ਸਿੱਧੂ ਬਾਈ ਇਹ ਜੀ। ਕੰਨ ਕੁੰਨ ਬਹੁਤ ਚੰਗਾ ਬੱਚੀ ਦਾ ਜੀ।
ਅਗਲੇ ਸਾਲ ਜੋਧਪੁਰ 3 ਬਸ਼ੇਰੀਆਂ ਲਾਵਾਂਗੇ ਜੀ ਅਸੀਂ ਅਦੰਤ ਚ।
ਅੱਛਾ, ਆਪਣੀ ਹੈ ਜੀ, ਤਿਆਰੀ ਚੱਲ ਰਹੀ ਹੈ ਜੀ ਪੂਰੀ।
ਹਾਂਜੀ, ਹਾਂ ਹਾਂ,
ਅੱਛਾ ਜੀ, ਠੀਕ ਹੈ ਜੀ। ਤੇ ਇਹ 8 ਮਹੀਨੇ ਦੀ ਹੋ ਗਈ ਵੀਰੇ?
ਇਹ 8 ਮਹੀਨਿਆਂ ਦੀ 26 ਤਰੀਕ ਨੂੰ, ਅੱਜ 26 ਜਾਂ 27 ਆ।
ਠੀਕ ਹੈ ਜੀ, ਵਾਹ ਜੀ ਵਾਹ।
ਹਾਂਜੀ,
ਤੇ ਬਾਕੀ ਮਾਰਕਿੰਗ ਜੋ ਲੋਕ ਮੰਗਦੇ ਹੁੰਦੇ ਆ ਵੀ ਮੱਥੇ ਪਟਾ ਹੋਵੇ।
ਬਾਪ ਵਾਲੀ ਹੈ ਜੀ, 3 ਪੈਰ ਚਿੱਟੇ, ਮੱਥੇ ਪੂਰਾ ਪਟਾ।
ਹੂੰ, ਤੇ ਹਾਂ ਹਾਂ, ਤੇ ਕੰਨਾਂ ਦੀ ਕੁੰਡੀ ਦੇਖੋ ਬਾਈ ਕਿੰਨੀ ਆਈ ਇਹਦੀ ਜੀ।
ਹਾਂਜੀ
ਬਿਲਕੁਲ। ਤੇ ਕਿਤੇ ਨਾ ਕਿਤੇ ਇਹ ਵੀ ਹੁੰਦਾ ਬਾਈ, ਜਿਵੇਂ ਤੁਸੀਂ ਹੁਣ ਮਸ਼ੀਨਾਂ ਖਰੀਦ ਲਈਆਂ, ਠੀਕ ਹੈ ਨਾ, ਚਾਰ ਘੋੜੀਆਂ ਨੇ ਜਿਵੇਂ ਡਾਇਰੈਕਟ ਅਲੀਸ਼ਾਨ ਦੀਆਂ, ਚੰਗੇ ਘੋੜਿਆਂ ਤੋਂ ਮੇਟ ਹੋਣਗੇ ਆਟੋਮੈਟਿਕਲੀ, ਜਿਹੜੀ ਬਰੀਡ ਘਰੇ ਬਣੇ ਜਾਣੀ ਹੈ ਬਾਈ।
ਹਾਂਜੀ ਬਾਈ, ਹਾਂਜੀ ਹਾਂ ਬਿਲਕੁਲ।
ਬਿਲਕੁਲ।
ਸਾਡੇ ਕੋਲ ਟੋਟਲ 12 ਘੋੜੀਆਂ ਆ, 4 ਵਿੱਚੋਂ ਆਲੀਸ਼ਾਨ ਦੀਆਂ।
ਅੱਛਾ ਜੀ, ਠੀਕ ਹੈ ਜੀ। ਚਾਰ ਅਲੀਸ਼ਾਨ ਦੀਆਂ, ਇੱਕ ਸ਼ਪਤਾਸ਼ ਦੀ ਹੋਊ
ਹਾਂ, ਇੱਕ ਸਪਤਾਸ਼ ਦੀ ਹੈ, ਮੌਰਿਆ ਦੀ ਹੈ, ਦੇਵਰਾਜ ਦੀ ਵੱਡੀ ਘੋੜੀ ਹੈ।
ਜੀ।
ਹਾਂਜੀ,
ਠੀਕ ਹੈ ਬਾਈ ਜੀ। ਲਓ ਮਿੱਤਰੋ, ਆਹ ਬਸ਼ੇਰੀ ਬਾਰੇ ਜ਼ਰੂਰ ਦੱਸਿਓ।
ਹਰਗੁਣ ਦੀ ਵਛੇਰੀ ਆ, ਉਹ ਹੁਣ ਇਸ ਵਾਰ ਮਿਲਣੀ ਆ। ਉਹਦੀ ਮਾਂ ਡਾਇਰੈਕਟ ਤੂਫਾਨ ਦੀ, ਉਹ ਬਲਵਾਨ ਦੀ ਭੈਣ ਆ।
ਅੱਛਾ ਜੀ, ਠੀਕ ਹੈ ਜੀ, ਜਿਹੜਾ ਖੇਪਾਂ ਵਾਲੀ ਹੈ ਜੀ।
ਹਾਂ, ਖਿੱਪਾਂ ਵਾਲੀ ਵਾਲਾ ਜਿਹੜਾ ਪੂਰਾ ਹੋ ਗਿਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਹਾਂਜੀ, ਉਹਦੀ ਭੈਣ ਆ।
ਓਕੇ ਜੀ।
ਹਾਂਜੀ,
ਲਓ ਜੀ ਮਿੱਤਰੋ, ਆਹ ਬਸ਼ੇਰੀ ਬਾਰੇ, ਇਹਦਾ ਨਾਂ ਕੀ ਰੱਖਿਆ ਬਾਈ?
ਇਹਦਾ ਨਾਂ ਸ਼ਿਵ ਗਾਮਣੀ ਹੈ ਜੀ।
ਸ਼ਿਵ ਗਾਮਣੀ
ਇਹ ਸ਼ਿਵਰਾਤਰੀ ਵਾਲੀ ਰਾਤ ਹੋਈ ਸੀ, ਸਾਡੇ ਮੁੰਡੇ ਕਹਿੰਦੇ ਅਸੀਂ ਸ਼ਿਵ ਜੀ ਮਹਾਰਾਜ ਤੇ ਹੀ ਰੱਖਣਾ।
ਜੀ।
ਮੈਂ ਕਿਹਾ ਤੁਹਾਡੀ ਇੱਛਾ, ਤੁਸੀਂ ਸੇਵਾ ਕਰਦੇ ਇਹਨਾਂ ਦੀ ਹਨਾ।
ਠੀਕ ਹੈ ਜੀ। ਹਾਂ ਜੀ, ਨਹੀਂ ਸੋਹਣੀ ਵੀ ਬਹੁਤ ਆ ਬੱਚੀ ਇਹ
ਕਹਿੰਦੇ ਦਿਲਬਾਗ ਦੀ ਮਾਂ ਦਾ ਨਾਂ ਗਜ ਗਾਮਣੀ ਸੀ, ਇਹਦਾ ਨਾਂ ਸ਼ਿਵ ਗਾਮਣੀ ਰੱਖਣਾ।
ਸ਼ਿਵ ਗਾਮਣੀ। ਨਹੀਂ ਬਾਈ, ਆਉਣ ਵਾਲੇ ਟਾਈਮ 'ਚ ਕੁਛ ਚੰਗਾ ਕਰਕੇ ਦਿਖਾਊਗੀ। ਸ਼ੋਅ ਕੁਆਲਿਟੀ ਬੱਚੀ ਆ ਬਾਈ, ਬਹੁਤ ਚੰਗੀ, ਸਟਰਕਚਰ ਵਾਈਜ਼ ਵੀ ਬਹੁਤ ਚੰਗੀ ਆ ਬੱਚੀ ਇਹ।
ਹਾਂਜੀ ਬਿਲਕੁਲ।
ਬਸ਼ੇਰੀਆਂ ਤਾਂ ਹੋਰ ਵੀ ਬਾਈ ਦੇ ਫਾਰਮ ਤੇ ਬਹੁਤ ਨੇ, ਪਰ ਜਿੰਨੀ ਅੱਜ ਸਾਤੋਂ ਸ਼ੂਟ ਹੋਈਆਂ, ਜਿੰਨੀਆਂ ਦੀ ਵੀਡੀਓ ਬਣਾ ਸਕੇ ਉਨੀਆਂ ਤੁਹਾਨੂੰ ਦਿਖਾਉਂਦੇ ਆ।
ਹਾਂਜੀ,
ਤੇ ਹੁਣ ਉਹ ਦਿਖਾਈਏ ਬਾਈ ਜਿਹਨੇ ਸ਼ੁਰੂਆਤ ਕੀਤੀ ਸੀ ਪੁਸ਼ਕਰ ਮੇਲੇ ਦੀ।
ਹਾਂ ਹਾਂ ਹਾਂ,
<laughs> ਪਹਿਲਾ ਧਮਾਕਾ ਉਹ ਬਸ਼ੇਰੀ ਨੇ ਕੀਤਾ, ਤੇ ਜਦੋਂ ਪੋਸਟ ਪਈ ਉਦੋਂ ਬਾਅਦ ਲੋਕ ਗਰਮ ਜਿਹੇ ਹੋ ਗਏ ਸੀ ਬਾਈ।
ਹਾਂਜੀ।
ਹੁਣ ਇਹ ਕ੍ਰੈਡਿਟ ਤਾਂ ਨਾ ਲਈਏ ਸੀ, ਲੋਕ ਤਾਂ ਪਹਿਲਾਂ ਹੀ ਗਰਮ ਸੀ।
ਨਾ ਨਾ ਨਹੀਂ, ਫੇਰ ਵੀ ਬਾਈ ਆਹ ਬੱਚੀ ਦਿਖਾਉਂਦੇ ਆ ਬਾਈ, ਦੀਪਕ ਤੋਂ ਲਈ ਸੀ, ਜਲਾਣੇ ਵਾਲੇ ਤੋਂ ਇਹ
ਹਾਂਜੀ, ਇਹਦਾ ਨਾਂ ਸਨੀ ਬਾਈ ਨੇ ਰੱਖਿਆ ਜੀ,
ਜੀ।
ਹੁਸਨ ਪਰੀ, ਬਾਈ ਸਨੀ ਰਣੀਆਂ ਨੇ।
ਠੀਕ ਆ ਬਾਈ, ਠੀਕ ਆ ਬਾਈ। ਜੋ ਅਬਲਕ ਹੋਣੀ ਚਾਹੀਦੀ ਪ੍ਰੋਪਰ, ਜਿਹਨੂੰ ਅਬਲਕ ਕਹਿੰਦੇ ਆਪਾਂ ਵੀਰੇ ਹਨਾ, ਮੱਥੇ ਪਟਾ ਤੇ ਖੁੱਲੀ ਅਬਲਕ ਕਹਿ ਦਿੰਦੇ ਆਪਾਂ, ਪੂੰਛ ਚਿੱਟੀ ਹੈ।
ਹਾਂਜੀ, ਬਾਈ ਲੈ ਕੇ ਲੈਣ ਗਏ ਸੀ ਸਨੀ ਬਾਈ।
ਅੱਛਾ ਜੀ,
ਹਾਂ, ਆਪੇ ਲੈ ਕੇ ਲਿਆ ਕੇ ਮਤਲਬ ਮੈਨੂੰ ਦੇਣ ਵਾਲੀ ਗੱਲ ਕਰੀ ਹੈ।
ਅੱਛਾ ਜੀ, ਠੀਕ ਆ ਬਾਈ।
ਹਾਂਜੀ ਹਾਂਜੀ।
ਇਹ ਉੱਥੇ ਤਾਂ ਤੋਂ ਮੰਗੀ ਵੀ ਬਹੁਤ ਬੰਦੇ ਨੇ ਬਾਈ।
ਹਾਂ, ਬਾਅਦ ਚ ਵੀ ਸਾਡੇ ਇੱਕ ਤਾਇਆ ਜੀ ਨੇ, ਉਹ ਕਹਿੰਦੇ ਫਿਰ ਮੇਰੇ ਮਿੱਤਰ ਨੂੰ ਕਹਿੰਦੇ ਸਿੱਧੂ ਨੇ ਕਿੰਨੇ ਦੀ ਵੇਚਤੀ?
ਅੱਛਾ ਜੀ।
ਕਹਿੰਦੇ ਜੀ ਉਹਨੇ ਵੇਚਣ ਲਈ ਲਈ ਨਹੀਂ, ਕਹਿੰਦੇ ਉਹਦੇ ਪੈਸੇ ਬਹੁਤ ਲੱਗ ਗਏ ਸੀ।
ਠੀਕ ਠੀਕ ਹੈ ਵੀਰੇ। ਨਹੀਂ, ਛਾਤੀ ਛੁੱਤੀ ਦੇਖੋ ਕਿੰਨੀ ਚੰਗੀ ਆ ਬਾਈ ਬੱਚੀ ਦੀ ਇਹਦੀ।
ਅਸੀਂ 2.5-3 ਸਾਲ ਹੋ ਗਏ ਸੀ ਅਸੀਂ ਕਾਂਟੇ ਦੀ ਕੋਈ ਬੱਚੀ ਲੱਭਦੇ ਸੀ।
ਠੀਕ, ਅਬਲਕ ਦੇ ਵਿੱਚ ਬਾਈ।
ਨਹੀਂ ਕੋਈ ਵੀ ਹੋਵੇ, ਇਹ ਅਵਲਕ ਨਾਮ ਹੀ ਹੁੰਦੀ ਤੇ ਬਣਤਰ ਕੈਸੀ ਹੈ ਇਹਦੀ।
ਅੱਛਾ ਕੋਈ, ਹਾਂ ਬਣਤਰ ਬਹੁਤ ਚੰਗੀ ਆ। ਅਬਲਕ ਮੈਨੂੰ ਇਹ ਲੱਗਦਾ one of the best result ਆ ਵੀਰੇ ਕਾਂਟੇ ਦਾ।
ਮਾਂ ਸਿੱਧਰਾਜ ਦੀ ਹੈ ਨਾ ਜੀ।
ਠੀਕ ਹੈ ਜੀ। ਬਾਈ ਦੀਪਕ ਦੇ ਮੈਨੂੰ ਲੱਗਦਾ ਇਹ ਹੋਮ ਬਰੀਡ।
ਹਾਂ, ਉਹਦੇ ਘਰੇ ਹੀ ਹੈ, ਮਾਂ ਹੀ 64.5 ਇੰਚ।
ਅੱਛਾ ਬਾਈ, ਤੇ ਆਪ ਇਹਦੇ ਕੱਦ ਦੇ ਨਾਲ ਨਾਲ ਫੀਚਰ ਬਹੁਤ ਚੰਗੇ ਆ ਬਾਈ ਬੱਚੀ ਦੇ ਵਿੱਚ।
ਹਾਂਜੀ
ਪੁਸ਼ਕਰ ਬਾਈ, ਤੁਹਾਡਾ ਪਹਿਲਾ ਮੇਲਾ ਸੀ ਤੇ ਕਿਵੇਂ ਦਾ ਐਕਸਪੀਰੀਅੰਸ ਰਿਹਾ ਵੀਰੇ ਉੱਥੇ ਦਾ ਜੀ?
ਹਾਂਜੀ ਬਾਈ, ਬਹੁਤ ਜ਼ਿਆਦਾ ਵਧੀਆ।
ਠੀਕ ਹੈ ਜੀ।
ਮਿਲ ਲਈਦਾ ਸਾਰਿਆਂ ਨੂੰ ਇੱਕ ਜਗ੍ਹਾ, ਸਭ ਦੇ ਜਾਣਾ, ਸਭ ਦਾ ਸਾਡੇ ਕੋਲ ਆਉਣਾ, ਫਿਰ ਉਹ ਇੰਨਾ ਅੱਜ ਕੱਲ੍ਹ ਟਾਈਮ।
ਹਾਂ ਨਹੀਂ ਤੁਹਾਡੇ, ਹਾਂ ਤੁਹਾਡਾ ਟੈਂਟ ਆ ਜਿਹੜਾ ਪੂਰੀ ਚਰਚਾ 'ਚ ਰਿਹਾ ਬਾਈ।
ਅੱਛਾ ਬਾਈ, ਇਹ ਬਾਈ ਸਨੀ ਨੂੰ ਪਤਾ ਜੀ ਟੈਂਟਾਂ ਟੁੰਟਾਂ ਦਾ, ਰੁੱਖਾਂ ਦਾ, ਉੱਥੇ ਫੁੱਲ ਬੂਟਿਆਂ ਦਾ, ਹਲਵਾਈਆਂ ਦਾ, ਹਾਂ ਸਾਰਾ ਕੰਮ ਹੀ ਬਾਈ ਸਨੀ ਦਾ।
ਪੂਰੇ। ਅੱਛਾ ਅੱਛਾ ਜੀ। ਹਾਂ ਹਾਂ ਜੀ। ਅੱਛਾ ਬਾਈ, ਬਿਲਕੁਲ। ਅਸੀਂ ਵੀਡੀਓ ਅਜੇ ਲੇਟ ਕਰਨੀ ਸੀ ਤੇ ਬਾਈ ਸਨੀ ਦੀ ਵੇਟ ਵਿੱਚ ਸੀ, ਪਰ ਬਾਈ ਅਜੇ ਕੁਛ ਦਿਨ ਬਿਜੀ ਸੀ।
ਹਾਂ ਨਹੀਂ, ਅਸੀਂ ਸਾਰੇ ਜਾਨਵਰਾਂ ਦੀ ਤਾਂ ਨਹੀਂ ਵੀਡੀਓ ਕਰ ਰਹੇ ਕਿ ਸਨੀ ਬਾਈ ਆਊਗਾ ਤੇ ਕਰਾਂਗੇ।
ਬਿਲਕੁਲ ਬਾਈ, ਨਾਲੇ ਮਨੀ ਰਾਜ ਦਿਖਾਵਾਂਗੇ ਤੁਹਾਨੂੰ ਜਿਹੜਾ ਦੇਵਰਾਜ ਦਾ ਮਾਂ ਵਾਲੇ ਪਾਸੋਂ ਭਰਾ ਮਿੱਤਰੋ।
ਹਾਂ
ਤੇ ਤੁਹਾਨੂੰ ਹੋਰ ਵੀ ਇੱਕ ਬਾਈ ਉਹ ਵੀ ਦਿਖਾਈਏ ਵਿਸ਼ੇਰੀ ਜਿਹੜੀ ਤੁਸੀਂ ਕਹਿ ਰਹੇ ਸੀ ਦਿਲਬਾਗ ਵਾਲੀ ਜੀ, ਉਹਦਾ ਸ਼ੂਟ ਰਹਿ ਗਿਆ ਸੀ, ਲੇਟ ਹੋ ਗਏ ਸੀ ਅਸੀਂ।
ਹਾਂਜੀ ਬਿਲਕੁਲ।
ਤੇ ਇੱਕ ਸਿੱਧੂ ਬਾਈ ਮੈਨੂੰ ਨਾਲ ਦੀ ਨਾਲ ਇਹ ਗੱਲ 'ਚ ਤੁਸੀਂ ਜ਼ਰੂਰ ਦੱਸੋ, ਤੁਹਾਨੂੰ ਥੋੜ੍ਹਾ ਸਮਾਂ ਹੋਇਆ ਆ ਨੂੰ ਇਸ ਕਿੱਤੇ ਦੇ ਵਿੱਚ, ਪਰ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਚੰਗਾ ਸਟਾਕ ਤੁਸੀਂ ਨੇ ਇਕੱਠਾ ਕਰ ਲਿਆ, ਲਾਈਫ ਸਟਾਕ ਜਿੰਨਾ ਵੀ ਆ।
ਹਾਂਜੀ ਬਾਈ, ਹਾਂਜੀ ਹਾਂਜੀ।
ਤੇ ਤੁਸੀਂ ਵੀਰੇ ਨਵੇਂ ਬੰਦੇ ਨੂੰ ਕੀ ਸਲਾਹ ਦੇਣਾ ਚਾਹੋਗੇ ਜੀ?
ਭਾਵੇਂ ਇੱਕ ਘੋੜੀ ਰੱਖੋ, ਰੱਖੋ ਚੰਗੀ, ਰੱਖੋ ਬਲੱਡ ਲਾਈਨ ਦੀ।
ਠੀਕ ਹੈ ਬਾਈ, ਠੀਕ ਹੈ ਬਾਈ,
4-5 ਪੀੜ੍ਹੀਆਂ ਮਾਂ-ਬਾਪ ਦੀਆਂ ਪਤਾ ਨੇ, ਉਹ ਹੀ ਰੱਖਣੀ ਚਾਹੀਦੀ ਹੈ।
ਠੀਕ ਹੈ ਜੀ।
ਜੇ ਆਮ ਵੀ ਤੁਸੀਂ ਰੱਖਣੀ ਹੈ,
ਜੀ,
ਮੰਨ ਲਓ ਸੇਲ ਪਰਚੇਜ ਵੀ ਕਰਨੀ ਹੈ, ਉਹ ਵੀ ਅੱਜ ਕੱਲ੍ਹ ਚੰਗੇ ਜਾਨਵਰ ਦੀ ਹੈ।
ਚੰਗੇ ਦੀ ਰੱਖੋ ਬਿਲਕੁਲ। ਬਾਕੀ ਬਾਈ ਇਹਦੀ ਧੌਣ ਧੂਣ ਵੀ ਐਕਸਟਰਾਆਰਡਨਰੀ ਹੈ ਜੀ ਬੱਚੀ ਦੀ। ਇਹਦੀ ਕੀ ਡਿਟੇਲ ਹੈ ਵੀਰੇ?
ਇਹ ਦਿਲਬਾਗ ਦੀ ਹੈ ਜੀ।
ਦਿਲਬਾਗ ਰਣੀਆਂ ਦੀ ਜੀ।
ਹਾਂਜੀ, ਇਹਦੀ ਮਾਂ ਕੋਮਤੇ ਵਾਲੇ ਘੋੜੇ ਦੀ ਹੈ, ਉਹ ਮਾਂ ਵਾਲੇ ਪਾਸਿਓਂ ਅਤੀ ਸੁੰਦਰ ਦੀ ਭੈਣ ਹੈ ਇਹਦੀ ਮਾਂ,
ਮਾਂ ਵੀਰੇ ਦੀ ਜੀ? ਜੀ। ਅੱਛਾ ਜੀ, ਉਹਦੀ ਸਕੀ ਭੈਣ ਹੈ ਜੀ ਕਿ ਮਾਂ ਵਾਲੇ ਪਾਸਿਓਂ? ਠੀਕ ਹੈ ਵੀਰੇ।
ਮਾਂ ਵਾਲੇ ਪਾਸਿਓਂ ਭੈਣ।
ਇਹ ਬੱਚੀ ਕਿੰਨੀ ਉਮਰ ਦੀ ਹੋ ਗਈ ਵੀਰੇ?
ਇਹ 10 ਮਹੀਨਿਆਂ ਦੀ ਹੈ।
10 ਮਹੀਨਿਆਂ ਦੀ।
ਹਾਂਜੀ,
ਤੇ ਇਹਦੀ ਵੀ ਬਈ ਸ਼ੋਆਂ ਦੀ ਤਿਆਰੀ ਹੈ ਜੀ?
ਇਹ ਦੇਖਾਂਗੇ ਹੈ ਤਾਂ ਸ਼ੋਅ ਕੁਆਲਿਟੀ, ਹੁਣ ਪਾਵਾਂਗੇ ਕਿ ਨਹੀਂ ਦੇਖਦੇ।
ਅੱਛਾ ਜੀ। <laughs> ਠੀਕ ਆ ਬਈ, ਨਹੀਂ ਸਟਾਕ ਤੁਹਾਡੇ ਕੋਲ ਨਵਾਂ ਬਹੁਤ ਚੰਗਾ। ਤੇ ਬਾਈ ਸਿੱਧੂ ਦਾ ਤੁਹਾਨੂੰ ਮੈਂ ਫਾਰਮ ਦਿਖਾਇਆ, ਪੰਜਾਬ ਸਟੱਡ ਫਾਰਮ। ਬਾਈ ਥੋੜਾ ਐਡਰੈਸ ਵੀ ਆਪਾਂ ਜ਼ਰੂਰ ਦੱਸ ਦਈਏ ਜੇ ਅੰਡਰ ਕੰਸਟਰਕਸ਼ਨ ਆਪਣਾ ਫਾਰਮ।
ਹਾਂਜੀ ਹਾਂਜੀ, ਇਹ ਸਾਡਾ ਪਿੰਡ ਚੁਗਾਵਾਂ ਪੈਂਦਾ ਜੀ, ਮਤਲਬ ਅਸੰਧ ਹੈ ਸਾਡਾ ਸ਼ਹਿਰ, ਜ਼ਿਲ੍ਹਾ ਸਾਡਾ ਆ ਕਰਨਾਲ, ਜਿਹੜਾ D152 ਨਵਾਂ ਬਣਿਆ ਨਾਰਨੌਲ ਟੂ ਅੰਬਾਲਾ, ਉਹ ਖੇੜੀ ਸ਼ਰਫਲੀ ਵਾਲੇ ਕੱਟ ਤੇ ਉੱਤੇ ਹੀ ਆ ਸਾਡਾ ਫਾਰਮ।
ਜਿੰਨਾ ਵੀ। ਠੀਕ ਹੈ ਜੀ। ਠੀਕ ਹੈ ਬਾਈ। ਜੀ ਬਾਈ। ਜੀ। ਹਾਂਜੀ। ਠੀਕ ਹੈ ਬਾਈ ਜੀ।
ਹਾਂਜੀ,
ਕੋਈ ਲੋਕੇਸ਼ਨ ਪਾਈ ਹੋਈ ਹੈ ਸਿੱਧੂ ਬਾਈ ਨੈਟ ਦੇ ਉੱਪਰ ਕੋਈ ਆਪਣੀ?
ਪੰਜਾਬ ਸਟੱਡ ਫਾਰਮ ਭਰਿਆ ਆ ਜਾਂਦਾ ਜੀ।
ਠੀਕ ਆ ਬਾਈ। ਤੇ ਇੱਕ ਪੰਜਾਬ ਸਟੱਡ ਫਾਰਮ ਤੋਂ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਵੀ ਨਾਂ ਤੁਸੀਂ ਬੜਾ ਯੂਨੀਕ ਜਿਹਾ ਰੱਖਿਆ, ਜਿਵੇਂ ਹਰਿਆਣੇ ਦੀ ਧਰਤੀ ਹੈ, ਚਲੋ 66 ਦੇ ਵਿੱਚ ਵੱਖ ਹੋ ਗਏ ਸੀ ਹਨਾ, ਵੀ ਹਰਿਆਣਾ ਨਵੀਂ ਸਟੇਟ ਬਣਾਤੀ ਸੀ, ਤੇ ਫਿਰ ਇਹਦਾ ਕੀ ਮਤਲਬ ਤੁਸੀਂ ਪੰਜਾਬ
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਸਾਡੀ ਜਿਹੜੀ ਮਿਊਜ਼ਿਕ ਕੰਪਨੀ ਜਿਹੜੀ ਮੈਂ 2012 ਚ ਲਾਈ ਸੀ, ਉਹਦਾ ਨਾਮ ਪੰਜਾਬ ਰਿਕਾਰਡ ਆ।
ਜੀ। ਅੱਛਾ ਜੀ।
ਹਾਂਜੀ, ਤੇ ਉਹ ਮੈਨੂੰ ਸਿੱਧੂ ਪੰਜਾਬ ਵਾਲੇ ਕਰਕੇ ਹੀ ਜਾਣਦੀ ਜਾਂਦੀ।
ਅੱਛਾ ਜੀ। ਤੇ ਪੰਜਾਬ ਤਾਂ ਸਾਡਾ ਪੰਜਾਬ ਹੈ, ਭਾਵੇਂ ਲਹਿੰਦਾ ਹੋਵੇ ਭਾਵੇਂ ਚੜ੍ਹਦਾ ਹੋਵੇ ਬਾਈ।
ਹਾਂਜੀ ਹਾਂਜੀ,
ਤੇ ਪੰਜ ਦਰਿਆਵਾਂ ਦੀ ਧਰਤੀ ਪੰਜਾਬ। ਚਲੋ ਮਿੱਤਰੋ, ਬਾਈ ਦਾ ਤੁਹਾਨੂੰ ਮੈਂ ਸਟਾਕ ਦਿਖਾਇਆ, 7 ਜਾਨਵਰ ਦਿਖਾਏ ਨੇ, 3 ਵਛੇਰੀਆਂ ਤੇ 4 ਘੋੜੀਆਂ, ਤੇ ਹੋਰ ਵੀ ਬਾਈ ਨੇ ਬਹੁਤ ਚੰਗੇ ਐਨੀਮਲ ਰੱਖੇ ਹੋਏ ਆ, ਉਹ ਵੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ। ਘੋੜੀਆਂ ਕਿੱਦਾਂ ਲੱਗੀਆਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਟਾਈਮ ਕੱਢ ਕੇ ਆਏ।
ਤੁਹਾਡੇ ਜਾਨਵਰ ਦੇਖ ਕੇ ਵੀ ਆਨੰਦ ਆਇਆ ਤੇ ਫਾਰਮ ਦੇਖ ਕੇ ਉਦੋਂ ਵੀ ਜ਼ਿਆਦਾ ਆਨੰਦ ਆਇਆ ਬਾਈ।
ਧੰਨਵਾਦ ਵੀਰਾ ਜੀ। ਜਦੋਂ ਪੂਰਾ ਕੰਪਲੀਟ ਹੋ ਗਿਆ ਫਿਰ ਵੀ ਆਪਾਂ ਵੀਡੀਓ ਬਣਾਵਾਂਗੇ ਇੱਕ ਵਾਰ।
Thank ਬਿਲਕੁਲ ਬਿਲਕੁਲ, ਧੰਨਵਾਦ ਜੀ ਬਹੁਤ ਬਹੁਤ।
ਓਕੇ ਬਾਈ।